ਓਮ ਸ੍ਰੀ
ਮੱਥਾ ਟੇਕਦੇ ਮਹਾਰਾਜ ਦਾ ਸੱਚੇ ਪਿਤਾ।
ਹਾਂਜੀ, ਮੱਥਾ ਸ੍ਰੀ ਚੰਡੀਗੜ੍ਹ ਦੇ ਬਾਬਾ ਪਰਮਾਨੰਦ ਓਮ ਸ੍ਰੀ
ਸੱਚ।
ਸਤਿਗੁਰੂ ਕਿਰਪਾ ਕਰੋ।
ਉਹਲੇ ਬੜਾ ਸ਼ਿਵ ਜੀ।
ਵਾਹਿਗੁਰੂ। ਇੱਕ ਇੱਕ ਹਮੇਸ਼ਾ ਕਿਤੇ ਵੇਖਿਓ, ਜਿੱਥੇ ਧੂਣਾ ਸਾਹਿਬ ਹੋਏਗਾ, ਜਿੱਥੇ ਸ਼ਿਵ ਮੰਦਿਰ, ਭਗਵਾਨ ਸ਼੍ਰੀ ਚੰਦ ਮੰਦਿਰ ਹੋਊ, ਉੱਥੇ ਤੁਹਾਨੂੰ ਕਬੂਤਰ ਜ਼ਰੂਰ ਨਜ਼ਰ ਆਉਣਗੇ। ਆਹ ਵੇਖੋ, ਪਹਿਲਾਂ ਬੈਠਾ ਜੀ ਉੱਪਰ ਵੇਖੋ, ਤੁਹਾਡੇ ਮਗਰਲੇ ਬੰਨੇ।
ਉਹ ਜਾਨਵਰ ਜਿਹਨਾਂ ਅਮਰ ਕਥਾ ਸੁਣੀ ਨਾ, ਇਹਨਾਂ ਸੁਣੀ ਹੁਣ ਵੀ ਇਸ ਵੇਲੇ ਤੁਸੀਂ ਜਿੱਥੇ ਹੁਣ ਸ਼ਿਵਲਿੰਗ ਹੈ, ਉੱਥੇ ਜਿੱਥੇ ਲੋਕ ਜਾ ਰਹੇ ਆ ਅੱਜ ਕੱਲ੍ਹ ਅਮਰਨਾਥ, ਉੱਥੇ ਵੀ ਕਬੂਤਰਾਂ ਦਾ ਜੋੜਾ ਰਹਿੰਦਾ।
ਅਮਰ ਕਥਾ ਇਹਨਾਂ ਸੁਣੀ ਹੈ। ਅਮਰਨਾਥ।
ਉੱਥੇ ਬਹਿ ਜਾ, ਉੱਥੇ ਬਹਿ ਜਾ।
ਆਪਣੇ ਇੱਥੇ ਨਾ ਧੂਣਾ ਸਾਹਿਬ ਦੇ ਅੰਦਰਲੇ ਬੰਨੇ ਕਬੂਤਰ ਬਹੁਤ ਹੀ ਅੰਦਰ ਜਾਂਦੇ। ਬਾਬਾ ਜੀ ਨੂੰ ਧੂਣਾ ਸਾਹਿਬ ਨਹੀਂ ਚੱਲਣ ਕਰਦੇ ਜੇ ਕਦੀ ਕਦੀ ਵੀ ਇਹਨਾਂ ਦੇ ਅੱਖਾਂ 'ਚ ਪਊਗਾ ਧੂਣਾ। ਉੱਥੇ ਬੱਚੇ ਬਹਿੰਦੇ ਆ, ਕਬੂਤਰਾਂ ਨੇ ਸਾਰਾ ਖੜਕਦਾ ਧੂਣਾ ਸਾਹਿਬ ਤੇ। ਕਿੰਨਾ ਬੰਦ ਕਰਾਤੇ ਸਾਡੇ ਡੇਰੇ ਦੇ ਬੱਚਿਆਂ ਦਾ ਜਾਲੀਆਂ ਦਾ।
ਸ਼੍ਰੀ ਚੰਦ ਜੀ ਨਾ ਬਾੜ ਸਾਹਿਬ ਤੋਂ ਪਹਿਲਾਂ ਦਾ ਨਾ ਪੁਰਾਤਨ ਜਿਹੜਾ ਨਾ ਤਪ ਸਥਾਨ ਆ।
ਹਾਂਜੀ।
ਜਿਹੜਾ ਬਾਹਰ ਤੁਸੀਂ ਬੋਰਡ ਦੇਖਿਆ,
ਹਾਂਜੀ।
ਇਹ ਬੋਰਡ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਟਾਈਮ ਦਾ ਵਾ।
ਅੱਛਾ ਜੀ।
ਇਤਿਹਾਸ ਦੇ ਮੁਤਾਬਕ ਬਾਬਾ ਸ਼੍ਰੀ ਚੰਦ ਮਹਾਰਾਜ ਜਿਹੜੇ ਨਾ ਜਦੋਂ ਇਸ ਇਲਾਕੇ 'ਚ ਆਏ,
ਹਾਂਜੀ।
ਇਸ ਬੋਰਡ ਥੱਲੇ ਆ ਕੇ ਬੈਠੇ।
ਉਹਨਾਂ ਦੇ ਨਾਲ ਉਸ ਟਾਈਮ 'ਤੇ ਧਰਮਚੰਦ ਭਤੀਜਾ ਜਿਹੜਾ ਆਕਾਸ਼ ਤੋਂ ਆਇਆ ਸੀ ਅਤੇ ਭਾਈ ਕਮਲੀਆ ਜੀ ਆਪ ਤਿੰਨੇ ਮੂਰਤੀਆਂ ਬੈਠੀਆਂ ਆ ਕੇ।
ਅੱਛਾ ਜੀ।
ਇਸ ਇਲਾਕੇ ਦੇ ਵਿੱਚ ਉਸ ਟਾਈਮ 'ਤੇ ਦੱਸਦੇ ਆ ਕਿ ਚਰਪਟਨਾਥ ਨਾਮ ਦਾ ਇੱਕ ਜੋਗੀ ਰਹਿੰਦਾ ਸੀ
ਹਾਂਜੀ।
ਅਤੇ ਮਹਾਂਪੁਰਸ਼ਾਂ ਨੂੰ ਮਹਾਂਪੁਰਸ਼ਾਂ ਦੀ ਪਛਾਣ ਹੁੰਦੀ ਆ। ਉਹਨਾਂ ਨੇ ਆਪਣੇ ਚੇਲੇ ਨੂੰ ਇੱਕ ਅੰਬ ਦੇ ਕੇ ਭੇਜਤਾ
ਅੱਛਾ ਜੀ।
ਇਸ ਸਥਾਨ 'ਤੇ। ਉਹਨਾਂ ਮੱਥਾ ਟੇਕਿਆ ਆ ਕੇ ਬਾਬਾ ਜੀ ਅੰਬ ਦੇ ਕਹਿੰਦੇ ਵੀ ਭਾਈ ਅਸੀਂ ਤਿੰਨ ਜਣੇ ਆ, ਅੰਬ ਦੋ ਹੋਰ ਲੈ ਕੇ ਆ।
ਹਾਂਜੀ।
ਉਹ ਕਹਿੰਦਾ ਮੇਰੇ ਸੰਤਾਂ ਨੇ ਦੇਖੋ ਦਿੱਤਾ, ਕਹਿੰਦੇ ਉਹਨਾਂ ਨੂੰ ਕਹੋ ਫਿਰ ਦੋ ਹੋਰ ਦਿਓ।
ਅੱਛਾ ਜੀ।
ਉਹਨਾਂ ਨੇ ਅੱਗੋਂ ਕਹਿ ਦਿੱਤਾ ਉਹਨਾਂ ਸੰਤਾਂ ਨੂੰ ਕਹੋ ਬਾਬਾ ਜੀ ਨੂੰ ਕਿ ਇਹ ਅੰਬ ਜਿਹੜਾ ਤੁਹਾਨੂੰ ਦਿੱਤਾ ਨਾ, ਇਹ ਤੁਹਾਨੂੰ ਵਿਦਾਇਗੀ ਭੇਟਾ ਵਾ, ਤੁਹਾਡੇ
ਅੱਛਾ।
ਜਾਓ ਇੱਥੋਂ।
ਇੱਥੇ ਬੈਠਣ ਦੀ ਲੋੜ ਨਹੀਂ, ਅਸੀਂ ਇੱਥੇ ਬੈਠੇ ਹਾਂ, ਤੁਸੀਂ ਪੜਾ ਕੇ ਤੇ ਹੋਰ ਕਰੋ।
ਵਾਹਿਗੁਰੂ
ਹਾਂਜੀ।
ਅਤੇ ਜੇ ਅੰਬ ਖਾਣ ਦਾ ਸ਼ੌਂਕ ਆ ਤੇ ਆਪਣਾ ਬਗੀਚਾ ਲਾ ਲਓ।
ਹੂੰ।
ਬਾਬਾ ਸ਼੍ਰੀ ਚੰਦ ਨੇ ਕਿਹਾ ਠੀਕ ਆ। ਉਹਨਾਂ ਨੇ ਅੰਬ ਲਿਆ, ਅੰਬ ਲੈ ਕੇ ਅਤੇ ਉਹਨੂੰ ਦੁਬਾਰਾ ਜਦੋਂ ਆ ਕੇ ਦਿੱਤਾ, ਉਹਨੂੰ ਅੰਬ ਨਿਚੋੜਿਆ ਉਹਨਾਂ ਨੇ, ਨਿਚੋੜ ਕੇ ਅਤੇ ਇੱਥੇ ਗਿਟਕ ਜਿਹੜੀ ਅੰਬ ਦੀ ਉਹ ਬੀਜ ਦਿੱਤੀ।
ਅੱਛਾ ਜੀ।
ਅਤੇ ਇੱਥੋਂ ਉੱਠ ਕੇ ਕਹਿੰਦੇ ਮਹਾਂਪੁਰਸ਼ਾਂ ਦਾ ਬਚਨ ਮੰਨਣਾ ਚਾਹੀਦਾ, ਕੱਟਣਾ ਨਹੀਂ ਗਾ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਅੱਗੇ ਚੱਲ ਜਾਂਦੇ ਹਾਂ।
ਹਾਂਜੀ।
ਜਦੋਂ ਬਾਬਾ ਜੀ ਇਹ ਬਾਠ ਸਾਹਿਬ ਇੱਥੇ ਤਪ ਸਥਾਨ ਆ, ਸ਼੍ਰੋਮਣੀ ਕਮੇਟੀ ਕੋਲ ਉਹ ਗੁਰਦੁਆਰਾ ਵਾ, ਜਦੋਂ ਉੱਥੇ ਜਾਂਦੇ ਆ ਤੇ ਉਹ ਇਹ ਸਾਰਾ ਉਸ ਟਾਈਮ 'ਤੇ ਜੰਗਲ ਹੀ ਸੀਗਾ।
ਹਾਂਜੀ।
ਉੱਥੇ ਜਾ ਕੇ ਉਹਨੂੰ ਜਗ੍ਹਾ ਪਸੰਦ ਆਈ, ਉੱਥੇ ਬੈਠ ਕੇ ਤੇ ਛਿੱਟਾ ਮਾਰਤਾ ਉਹਨਾਂ ਨੇ ਉਹ ਰਸ ਦਾ ਜਿਹੜਾ ਅੰਬ ਦਾ ਨਿਚੋੜਿਆ, ਸਾਢੇ ਛੇ ਕਿੱਲੇ 'ਚ ਬਾਗ ਹੋ ਗਿਆ।
ਅੱਛਾ, ਠੀਕ ਹੈ ਜੀ।
ਜੈ ਭਗਵਾਨ ਸ੍ਰੀ ਚੰਦ।
ਅੱਛਾ ਜੀ।
ਨਾਲ ਹੀ ਉਹਨਾਂ ਨੇ ਕਹਿ ਦਿੱਤਾ ਵੀ ਚਰਪਟਨਾਥ ਨੂੰ ਕਹਿ ਦਿਓ ਵੀ ਸਾਰੀ ਸੰਗਤ ਵਾਸਤੇ ਤੁਸੀਂ ਵੀ ਆ ਕੇ ਛਕ ਲਓ, ਗੁਰੂ ਨਾਨਕ ਦੇ ਘਰ 'ਚ ਸਾਰਿਆਂ ਦਾ ਮਾਲ ਸਾਂਝਾ ਹੀ ਆ, ਸਾਰੇ ਛਕ ਸਕਦੇ ਆ।
ਜੈ
ਇਹ ਉਹ ਸਥਾਨ ਇੱਥੇ ਬਾਬਾ ਸ਼੍ਰੀ ਚੰਦ ਸਭ ਤੋਂ ਪਹਿਲਾਂ ਇੱਥੇ ਬੈਠੇ, ਇੱਥੋਂ ਬਾਹਰ ਬਾਠ ਸਾਹਿਬ ਗਏ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ ਬਾਬਾ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਸ੍ਰੀ ਚੰਦ ਮਹਾਰਾਜ ਕੀ ਜੈ।
ਜੈ।
ਜੈ।